Dalvir Goldy ਨੇ congress ਤੋਂ ਅਸਤੀਫਾ ਦੇ ਦਿੱਤਾ ਹੈ। ਪੰਜਾਬ ਦੀ congress ਲੀਡਰਸ਼ਿਪ ਤੋਂ ਨਿਰਾਸ਼ ਹਾਂ, ਨਾਰਾਜ਼ ਹਾਂ, ਇਹ ਗੋਲਡੀ ਨੇ ਕਿਹਾ। ਖਹਿਰਾ ਨੂੰ ਉਮੀਦਵਾਰ ਬਣਾਏ ਜਾਣ ਤੋਂ ਨਾਰਾਜ਼ ਸੀ ਗੋਲਡੀ। ਖੈਰ, ਇਹ ਪੂਰੇ ਘਟਨਾਕ੍ਰਮ ਦੇ ਵਿੱਚ, ਕਿਉਂਕਿ ਲੋਕ ਸਭਾ ਚੋਣਾਂ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ, ਇੱਕ ਦਿਨ ਪਹਿਲਾਂ ਵੀ ਇਹ ਜ਼ਰੂਰ ਨਿਕਲ ਕੇ ਜਾਣਕਾਰੀ ਸਾਹਮਣੇ ਆ ਰਹੀ ਸੀ, ਕਿਉਂਕਿ ਇੱਕ ਦਿਨ ਪਹਿਲਾਂ Dalvir Goldy ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਇੱਕ ਨਵੀਂ ਰਾਹ ਤਲਾਸ਼ਦੇ ਹਾਂ। ਤਾਂ ਨਵੀਂ ਰਾਹ ਨੂੰ ਲੈ ਕੇ ਬਹੁਤ ਚਰਚਾਵਾਂ ਹੋਈਆਂ। ਤਾਂ ਨਵੀਂ ਰਾਹ ਕੀ ਹੋਏਗੀ? ਕਿਉਂਕਿ ਹੁਣ ਪੋਲੀਟੀਕਲ ਤੌਰ ਦੇ ਉੱਤੇ ਹਮੇਸ਼ਾ ਤੋਂ ਐਕਟਿਵ ਰਹੇ ਨੇ ਔਰ ਆਮ ਆਦਮੀ ਪਾਰਟੀ ਦੇ ਖਿਲਾਫ ਬਹੁਤ ਡਟ ਕੇ ਬੋਲਦੇ ਰਹੇ, ਇਲੈਕਸ਼ਨ ਲੜਿਆ ਧੂਰੀ ਤੋਂ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਲੋਕ ਸਭਾ ਦੀ ਜ਼ਿਮਨੀ ਚੋਣ ਸੰਗਰੂਰ ਤੋਂ ਲੜੀ ਉਹਨਾਂ ਨੇ, ਤਾਂ ਉਸ ਸਮੇਂ ਹਾਲਾਂਕਿ ਜਿੱਤ ਨਹੀਂ ਸਕੇ ਸੀ, ਪਰ ਨਾਰਾਜ਼ਗੀ sukhpal khaira ਨੂੰ ਉਮੀਦਵਾਰ ਬਣਾਏ ਜਾਣ ਤੋਂ ਬਾਅਦ Dalvir Goldy ਦੀ ਸਾਫ਼ ਤੌਰ ਤੇ ਨਜ਼ਰ ਆ ਰਹੀ ਸੀ। ਤੇ ਇਸ ਵਿਚਾਲੇ ਹੁਣ Dalvir Goldy ਨੇ ਰੈਜ਼ਿਗਨੇਸ਼ਨ ਸੌਂਪ ਦਿੱਤਾ ਹੈ, ਆਪਣਾ ਰਿਜ਼ਾਈਨ ਦੇ ਦਿੱਤਾ ਹੈ। ਜੇ ਅਸੀਂ ਜ਼ਿਕਰ ਕਰੀਏ ਕਾਂਗਰਸ ਤੋਂ ਸਿੱਧਾ ਉਹਨਾਂ ਨੇ ਚਿੱਠੀ ਲਿਖੀ ਅਮਰਿੰਦਰ ਸਿੰਘ raja warring ਦੇ ਨਾਮ, ਤੇ ਉਸ ਦੇ ਵਿੱਚ ਸਿੱਧਾ ਲਿਖਿਆ ਹੈ, ਪੰਜਾਬ ਦੀ congress ਲੀਡਰਸ਼ਿਪ ਤੋਂ ਨਿਰਾਸ਼ ਹੋ ਕੇ ਮੈਂ ਦਲਵੀਰ ਸਿੰਘ ਗੋਲਡੀ ਖੰਗੂੜਾ, ਪੰਜਾਬ ਪ੍ਰਦੇਸ਼ congress ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਅਤੇ congress ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਹਾਂ। ਸਿੱਧਾ ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਨੇਸ਼, ਨਾਰਾਜ਼ਗੀ ਦੂਰ ਨਹੀਂ ਕਰ ਪਾਈ ਪੰਜਾਬ congress Dalvir Goldy ਦੀ।
ਗੌਰਵ, ਜਿਹੜੀ ਕੱਲ Dalvir Goldy ਵੱਲੋਂ ਪੋਸਟ ਪਾਈ ਗਈ ਸੀ ਸੋਸ਼ਲ ਮੀਡੀਆ ਤੇ, ਉਸ ਨੂੰ ਦੇਖ ਕੇ ਲੱਗ ਰਿਹਾ ਸੀਗਾ ਕਿ Dalvir Goldy ਮਨ ਬਣਾ ਚੁੱਕੇ ਹੈ, ਕੋਈ ਅਗਲੇ ਸਫ਼ਰ ਤੇ ਉਹ ਜਾਣ ਜਾ ਰਹੇ ਹੈ, ਤੇ ਉਸ ਤੋਂ ਅੰਦਾਜ਼ਾ ਸੀਗਾ ਕਿ ਕਦੇ ਵੀ ਇਹ ਫੈਸਲਾ ਲਿਆ ਜਾ ਸਕਦਾ ਹੈ, ਤੇ ਅੱਜ ਉਹ ਹੋਇਆ। Dalvir Goldy ਨੇ ਸੋਸ਼ਲ ਮੀਡੀਆ ਤੇ ਹੁਣ ਤੋਂ ਲਗਭਗ ਦੋ ਮਿੰਟ ਪਹਿਲਾਂ ਇੱਕ ਪੋਸਟ ਪਾਈ ਹੈ, ਤੇ ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਮੈਂ ਆਪਦੀ ਸੰਗਰੂਰ ਜ਼ਿਲ੍ਹੇ ਦਾ ਜਿਹੜਾ ਮੇਰੇ ਕੋਲ ਚਾਰਜ ਸੀ ਉਹ ਤੇ ਜਿਹੜੀ congress ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਤੇ ਗੌਰਵ, ਕੱਲ ਜਦੋਂ ਇਸ ਸੰਬੰਧੀ ਜਿਹੜੇ ਸੰਗਰੂਰ ਦੇ ਕੈਂਡੀਡੇਟ ਹੈ ਸੁਖਪਾਲ ਸਿੰਘ ਖਹਿਰਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀਗੀ, ਤੇ ਉਹਨਾਂ ਨੇ ਕਿਹਾ ਸੀਗਾ ਕਿ Dalvir Goldy ਦੇ ਕੁਝ ਬੰਦਿਆਂ ਨਾਲ ਜ਼ਰੂਰ ਗੱਲ ਹੋਈ ਹੈ, ਪਰ ਗੋਲਡੀ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਉਹਨਾਂ ਦਾ ਜਿਹੜਾ ਨੰਬਰ ਹੈ ਲਗਾਤਾਰ ਸਵਿਚ ਆਫ ਚੱਲ ਰਿਹਾ ਹੈ। ਹੁਣ ਵੀ ਅਸੀਂ ਉਹਨਾਂ ਦਾ ਨੰਬਰ ਲਗਾਤਾਰ ਟਰਾਈ ਕਰ ਰਹੇ ਹਾਂ ਤੇ ਉਹਨਾਂ ਦਾ ਨੰਬਰ ਕੰਟੀਨਿਊਸਲੀ ਸਵਿਚ ਆਫ ਚੱਲ ਰਿਹਾ ਹੈ। ਖੈਰ, ਗੋਲਡੀ ਦਾ ਅਗਲਾ ਕਦਮ ਕੀ ਹੋਊਗਾ, ਅੱਗੇ ਉਹ ਕੀ ਕਰਨਗੇ, ਕਿਵੇਂ ਕਰਨਗੇ, ਇਹ ਤਾਂ ਹਜੇ ਭਵਿੱਖ ਦੇ ਗਰਭ ਵਿੱਚ ਹੈ, ਪਰ ਫਿਲਹਾਲ ਦੀ ਵੱਡੀ ਖਬਰ ਇਹੀ ਹੈ ਕਿ ਦਲਬੀਰ ਸਿੰਘ ਗੋਲਡੀ ਨੇ ਜਿਹੜੀ congress ਪਾਰਟੀ ਤੋਂ ਅਸਤੀਫਾ ਦੇ ਦਿੱਤਾ, congress ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਅਸਤੀਫਾ ਦੇ ਕੇ ਮਤਲਬ congress ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਹੈ। ਜੀ ਗੌਰਵ।
ਠੀਕ ਹੈ ਵਿਨੇਸ਼, ਮੈਂ ਤੁਹਾਡੇ ਕੋਲ ਵਾਪਸ ਆਉਣਾ ਹੈ। ਤਾਂ ਇਸ ਸਮੇਂ ਦੀ ਅਹਿਮ ਖਬਰ ਹੈ, ਚੌਵੀ ਘੰਟੇ ਪਹਿਲਾਂ Dalvir Goldy ਨੇ ਜਿਹੜੀ ਪੋਸਟ ਕੀਤੀ ਸੀ ਉਹ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ, ਸੋਚਦਾ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ, ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫੇਰ ਵਗਦੇ ਰਹਾਂਗੇ, ਹਨੇਰੀਆਂ ਦੀ ਰਾਤ ਦੇ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਤਾਂ ਇਹ ਕੁਝ ਲਾਈਨਾਂ ਦੇ ਨਾਲ ਜਿਹੜੀ ਆਪਣੀ ਫੇਸਬੁੱਕ ਪੋਸਟ ਪਾਈ ਸੀ Dalvir Goldy ਨੇ, ਤਾਂ ਉਸ ਸਮੇਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ Dalvir Goldy congress ਨੂੰ ਅਲਵਿਦਾ ਕਹਿ ਸਕਦੇ ਨੇ। ਤੇ ਉਸ ਤੋਂ ਬਾਅਦ ਜਦੋਂ sukhpal khaira ਦੀ ਸਟੇਟਮੈਂਟ ਵੀ ਉਸ ਦੇ ਉੱਪਰ ਆਈ ਤਾਂ ਉਹਨਾਂ ਨੇ ਕਿਹਾ ਕਿ ਜੇ ਗੋਲਡੀ ਛੱਡਦੇ ਨੇ congress ਪਾਰਟੀ ਤਾਂ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋਏਗੀ। ਖੈਰ, ਇਹ ਚੀਜ਼ ਤਾਂ ਕਲੀਅਰ ਹੈ ਕਿ Dalvir Goldy ਮਨ ਬਣਾ ਰਹੇ ਸੀ ਜਾਂ ਫਿਰ ਉਹਨਾਂ ਨੇ ਮਨ ਬਣਾ ਲਿਆ ਸੀ, ਉਹ ਕਲੀਅਰ ਹੈ। ਤੇ ਹੁਣ ਜਿਹੜੀ ਉਹਨਾਂ ਨੇ ਪੋਸਟ ਲਿਖੀ ਹੈ, ਇੱਕ ਤਾਂ ਬਕਾਇਦਾ ਚਿੱਠੀ ਜਿਸ ਦੇ ਵਿੱਚ ਉਹਨਾਂ ਨੇ congress ਦੇ ਸੂਬਾ ਪ੍ਰਧਾਨ raja warring ਦੇ ਨਾਮ ਤੇ ਚਿੱਠੀ ਲਿਖੀ ਹੈ ਤੇ ਉਹਨਾਂ ਨੇ ਆਪਣੀ ਪੋਸਟ ਦੇ ਨਾਲ ਲਿਖਿਆ, ਸਤਿ ਸ੍ਰੀ ਅਕਾਲ ਜੀ ਸਾਥੀਓ, ਮੇਰੇ ਭਰੇ ਮਨ ਦੇ ਨਾਲ ਮੈਂ ਅੱਜ ਜੋ ਫੈਸਲਾ ਲੈ ਰਿਹਾ ਹਾਂ, ਇਹ ਮੇਰਾ ਪਰਿਵਾਰ, ਮੇਰੇ ਸਕੇ ਸੰਬੰਧੀ ਅਤੇ ਜੋ ਵੀ ਮੈਨੂੰ ਨਿੱਜੀ ਤੌਰ ਤੇ ਮੇਰੇ ਸਾਥੀ ਜਾਣਦੇ ਹਨ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੇ ਲਈ ਇਹ ਫੈਸਲਾ ਲੈਣਾ ਕਿੰਨਾ ਮੁਸ਼ਕਿਲ ਸੀ। ਇਸ ਬਾਰੇ ਮੇਰਾ ਅਤੇ ਮੇਰੇ ਸਾਥੀਆਂ ਦਾ ਅੰਦਰ ਹੀ ਜਾਣਦਾ ਹੈ। ਤੁਹਾਡਾ ਆਪਣਾ ਦਲਵੀਰ ਸਿੰਘ ਗੋਲਡੀ ਖੰਗੂੜਾ। ਤਾਂ Dalvir Goldy ਨੇ ਰਿਜ਼ਾਈਨ ਕਰ ਦਿੱਤਾ ਹੈ, congress ਛੱਡ ਦਿੱਤੀ ਹੈ ਤੇ ਹੁਣ ਕਿਸ ਦੇ ਕਿਹੜੇ ਪਾਸੇ ਜਾਣਗੇ, ਕਿਹੜੀ ਪਾਰਟੀ ਵਾਲੇ ਪਾਸੇ ਰੁਖ ਕਰਨਗੇ, ਉਸ ਨੂੰ ਲੈ ਕੇ ਸਸਪੈਂਸ ਜ਼ਰੂਰ ਹੈ। ਮੈਂ ਰੁਖ ਕਰਦਾ ਇੱਕ ਵਾਰ ਫਿਰ ਤੋਂ ਵਿਨੇਸ਼ ਦਾ। ਵਿਨੇਸ਼, ਬਹੁਤ ਸਾਰੀਆਂ ਚਰਚਾਵਾਂ ਦੇ ਵਿਚਾਲੇ ਇਸ ਸਮੇਂ ਆਮ ਆਦਮੀ ਪਾਰਟੀ ਵਾਲੇ ਪਾਸੇ ਜਾਂ ਬੀਜੇਪੀ ਵਾਲੇ ਪਾਸੇ, ਕਿਹੜੇ ਪਾਸੇ ਰਾਹ ਨਵੀਂ ਹੋ ਸਕਦੀ ਹੈ? ਹੁਣ ਰਾਹ ਨਵੀਂ ਬਣਾ ਲਈਏ ਦਾ ਮਤਲਬ ਇੱਕ ਇਹ ਵੀ ਹੋ ਸਕਦਾ ਕਿ ਪਾਰਟੀ ਨਵੀਂ ਬਣਾ ਲਈਏ। ਖੈਰ, ਆਮ ਤੌਰ ਤੇ ਪੋਲੀਟੀਕਲ ਪਾਰਟੀਆਂ ਦੇ ਵਿੱਚੋਂ ਛੱਡਣ ਵਾਲੇ ਆਗੂ ਬਖੂਬੀ ਸਮਝਦੇ ਤੇ ਜਾਣਦੇ ਹੁੰਦੇ ਆ ਕਿ ਇੰਨਾ ਵੀ ਸੌਖਾ ਨਹੀਂ ਹੁੰਦਾ ਕਿ ਆਪਾਂ ਇੱਕ ਨਵੀਂ ਪਾਰਟੀ ਖੜੀ ਕਰ ਲਈਏ। ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ ਵੀ ਉਹ ਡਿਸੀਜਨ ਲਿਆ ਸੀ ਜਿਹੜਾ ਕੋਈ ਬਹੁਤਾ ਸਕਸੈਸਫੁਲ ਨਹੀਂ ਹੋਇਆ। ਮਨਪ੍ਰੀਤ ਬਾਦਲ ਉਸ ਦੇ ਵਿੱਚ ਇੱਕ ਨਾਮ ਹੈ, ਬਹੁਤ ਸਾਰੀ ਆਪਣੇ ਕੋਲ ਐਗਜ਼ਾਮਪਲ ਹੈ। ਤੇ ਨਵਾਂ ਰਾਹ ਕਿਸੇ ਪਾਰਟੀ ਵਾਲੇ ਪਾਸੇ ਹੀ ਜਾਏਗਾ, ਇਹ ਤਕਰੀਬਨ ਤੈਅ। ਹੁਣ ਕਿਹੜੀ ਪਾਰਟੀ, ਕਿਆ ਕਿਆਸ ਲੱਗ ਰਹੇ ਨੇ ਵਿਨੇਸ਼?
ਗੌਰਵ, ਦੇਖੋ, ਦੋ ਆਪਸ਼ਨ ਹੈ। ਜੇ ਆਪਾਂ ਸਟਰੋਂਗ ਸਪੈਕੂਲੇਸ਼ਨ ਦੀ ਗੱਲ ਕਰੀਏ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੀ, ਤੇ ਸੰਗਰੂਰ ਦੀ ਸੀਟ ਬੀਜੇਪੀ ਨੇ ਹਜੇ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ ਤੇ Dalvir Goldy ਚੂੰਕਿ ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੈ ਤੇ ਧੂਰੀ ਤੋਂ ਹੀ ਪਹਿਲਾਂ ਉਹ ਐਮਐਲਏ ਰਹੇ ਹੈ, ਤੇ ਇੱਕ ਆਪਸ਼ਨ ਇਹ ਹੋ ਸਕਦੀ ਹੈ ਜੇ ਉਹ ਬੀਜੇਪੀ ਵਿੱਚ ਸ਼ਾਮਿਲ ਹੁੰਦੇ ਹੈ ਤਾਂ ਉਹ ਸੰਗਰੂਰ ਤੋਂ ਬੀਜੇਪੀ ਦੇ ਉਮੀਦਵਾਰ ਹੋ ਸਕਦੇ ਹੈ।
ਹੂੰ
ਹਾਲਾਂਕਿ ਸੰਗਰੂਰ ਤੋਂ ਬੀਜੇਪੀ ਕੋਲੇ ਦੋ ਦਿਨ ਪਹਿਲਾਂ ਹੀ ਬਿਗ ਸ਼ਾਟ ਹੈਗੇ ਆ, ਜਿਵੇਂ ਕੇਵਲ ਢਿੱਲੋਂ ਹੋਣ, ਅਰਵਿੰਦ ਖੰਨਾ ਹੋਣ, ਉਹ ਇੱਕ ਸਪੈਕੂਲੇਸ਼ਨ ਹੈ ਕਿ ਉਹਨਾਂ ਚੋਂ ਕਿਸੇ ਨੂੰ ਟਿਕਟ ਮਿਲ ਸਕਦੀ ਹੈ। ਪਰ ਇੱਕ ਹੀ ਆਪਸ਼ਨ Dalvir Goldy ਕੋਲੇ ਹੈਗੀ ਹੈ ਜੇ ਉਹ congress ਵਿੱਚ ਸ਼ਾਮਿਲ ਹੁੰਦੇ ਹੈ। ਦੂਸਰੀ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਨੇ ਹਾਲਾਂਕਿ ਲੋਕ ਸਭਾ ਦੇ ਆਪਦੇ ਸਾਰੇ ਕੈਂਡੀਡੇਟ ਡਿਕਲੇਅਰ ਕਰਤੇ ਹੈ, ਪਰ ਆਪਾਂ ਜਾਣਦੇ ਹਾਂ ਕਿ ਕਾਫੀ ਐਮਐਲਏਜ਼ ਹੈ ਜਿਹੜੇ ਇਲੈਕਸ਼ਨ ਲੜ ਰਹੇ ਆ ਆਮ ਆਦਮੀ ਪਾਰਟੀ ਦੇ, ਤੇ ਉਹ ਇਸ ਦੌਰਾਨ ਜੇ ਕੋਈ ਐਮਐਲਏ ਜਿੱਤ ਕੇ ਐਮਪੀ ਬਣ ਜਾਂਦਾ ਤਾਂ ਜਿਹੜੀ ਉਹ ਵਿਧਾਨ ਸਭਾ ਦੀ ਸੀਟ ਹੈ ਉਹ ਵੇਕੈਂਟ ਹੋ ਜਾਊਗੀ, ਯਾਨੀ ਸੀਟ ਖਾਲੀ ਹੋ ਜਾਊਗੀ, ਐਮਐਲਏ ਨੂੰ ਰਿਜ਼ਾਈਨ ਕਰਨਾ ਪਊਗਾ ਤੇ ਉਹ ਆਮ ਆਦਮੀ ਪਾਰਟੀ ਵਿੱਚ ਵੀ ਸ਼ਾਮਿਲ ਹੋ ਸਕਦੇ ਆ।
ਜੀ ਹੂੰ
ਤੇ ਹੋ ਸਕਦਾ ਕਿ ਜਿਮਨੀ ਚੋਣ ਜਿਹੜੀ ਐਮਐਲਏ ਨੂੰ ਲੈ ਕੇ ਹੋਊਗੀ ਤਾਂ ਉਹ ਉਸ ਚੋਣ ਤੋਂ ਉਹ ਉਮੀਦਵਾਰ ਹੋ ਸਕਦੇ ਆ। ਤਾਂ ਇਸ ਲਈ ਇਹ ਦੋ ਸਟਰੋਂਗ ਆਪਸ਼ਨ ਹੈ ਜਿਹੜੀਆਂ Dalvir Goldy ਕੋਲ ਹੈਗੀਆਂ। congress ਪਾਰਟੀ ਉਹਨਾਂ ਨੇ ਛੱਡਤੀ, ਅਕਾਲੀ ਦਲ ਸੰਬੰਧੀ ਹਜੇ ਕੋਈ ਸਪੈਕੂਲੇਸ਼ਨ ਹੈ ਨਹੀਂ ਉਹਨਾਂ ਦੀ। ਬੀਜੇਪੀ ਲਈ ਜ਼ਿਆਦਾ ਸੰਗਰੂਰ ਦੇ ਉਮੀਦਵਾਰ ਜਾਂ ਆਮ ਆਦਮੀ ਪਾਰਟੀ 'ਚ ਜਾ ਕੇ ਕੋਈ ਵੀ ਜਿਮਨੀ ਚੋਣ ਲੜ ਸਕਦੇ ਆ ਵਿਧਾਨ ਸਭਾ 'ਚ, ਵਿਧਾਨ ਸਭਾ ਜਾਣ ਲਈ। ਜੀ ਗੌਰਵ।
ਜੀ ਬਿਲਕੁਲ, ਤਾਂ ਦੇਖਣਾ ਹੋਏਗਾ ਕਿ ਉਹਨਾਂ ਦਾ ਅਗਲਾ ਸਟੈਪ ਕੀ ਹੁੰਦਾ ਹੈ। ਪਰ ਬਹੁਤ ਇੰਟਰਸਟਿੰਗ ਹੈ ਕਿ ਵੀਹ ਤਰੀਕ ਨੂੰ ਉਹਨਾਂ ਨੇ ਆਪਣੇ ਫੇਸਬੁੱਕ ਪੋਸਟ ਦੇ ਜ਼ਰੀਏ ਜਦੋਂ sukhpal khaira ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਸ ਸਮੇਂ ਚੋਣ ਪ੍ਰਚਾਰ ਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਜਿਹੜੇ ਦਿਵਿਆਂਸ਼ੂ ਬੁੱਧੀ ਰਾਜਾ ਨੇ congress ਦੇ ਆਗੂ, ਉਹਨਾਂ ਦੇ ਲਈ ਵੀ ਪੋਸਟ ਸਾਂਝੀ ਕਰਕੇ ਉਹਨਾਂ ਦਾ ਸਮਰਥਨ ਇੱਕ ਤਰੀਕੇ ਨਾਲ ਕੀਤਾ ਗਿਆ ਸੀ। ਪਰ ਦੂਜੇ ਪਾਸੇ ਕਰੀਬ ਕਰੀਬ ਚੌਵੀ ਛੱਤੀ ਘੰਟਿਆਂ ਦੇ ਵਿੱਚ ਗੇਮ ਪੂਰੀ ਬਦਲੀ ਹੋਈ ਸੰਗਰੂਰ ਦੇ ਵਿੱਚ ਨਜ਼ਰ ਆਈ, ਜਦੋਂ ਦਲਬੀਰ ਗੋਲਡੀ ਥੋੜੇ ਬਾਗੀ ਤੇਵਰ ਦਿਖਾਉਂਦੇ ਨੇ ਤੇ ਉਸ ਤੋਂ ਬਾਅਦ ਹੁਣ ਪਾਰਟੀ ਛੱਡਣ ਦਾ ਐਲਾਨ ਕਰ ਦਿੰਦੇ ਨੇ। ਠੀਕ ਹੈ ਅਵਨੇਸ਼, ਧੰਨਵਾਦ। ਜਿਹੜਾ ਤੁਸੀਂ ਪੁਆਇੰਟ ਕਹਿ ਰਹੇ ਹੋ ਲਾਜ਼ਮੀ ਤੌਰ ਤੇ ਕਿ ਦੋ ਆਪਸ਼ਨਸ ਇਸ ਸਮੇਂ ਦਲਵੀਰ ਗੋਲਡੀ ਦੇ ਕੋਲ ਨਜ਼ਰ ਆਉਂਦੀਆਂ ਨੇ, ਜਾਂ ਤਾਂ ਆਮ ਆਦਮੀ ਪਾਰਟੀ ਵਾਲੇ ਪਾਸੇ ਚਲੇ ਜਾਣ, ਆਮ ਆਦਮੀ ਪਾਰਟੀ ਵਾਲੇ ਪਾਸੇ ਜਾ ਕੇ sukhpal khaira ਇੱਕ ਪਾਸੇ ਕੈਂਡੀਡੇਟ ਨੇ, ਦੂਜੇ ਪਾਸੇ ਮੀਤ ਹੇਅਰ ਕੈਂਡੀਡੇਟ ਨੇ, ਤਾਂ ਫਿਰ ਜੇਕਰ ਕੋਈ ਬਾਈ ਇਲੈਕਸ਼ਨ ਹੁੰਦਾ ਤਾਂ ਬਾਈ ਇਲੈਕਸ਼ਨ ਵਿਧਾਨ ਸਭਾ ਦਾ ਹੀ ਹੋਵੇ ਤਾਂ ਦਲਬੀਰ ਗੋਲਡੀ ਨੂੰ ਉੱਥੇ ਕੋਈ ਭਰੋਸਾ ਦਿੱਤਾ ਜਾ ਸਕਦਾ ਕਿ ਠੀਕ ਹੈ ਤੁਹਾਨੂੰ ਟਿਕਟ ਦੇ ਦੇਵਾਂਗੇ। ਜਾਂ ਫਿਰ ਇਹ ਵੀ ਆਪਸ਼ਨ ਇਸ ਸਮੇਂ ਹੈ ਕਿ ਬੀਜੇਪੀ ਨੇ ਹੁਣ ਤੱਕ ਆਪਣੇ ਕੈਂਡੀਡੇਟ ਅਨਾਉਂਸ ਨਹੀਂ ਕੀਤੇ ਨੇ ਕੁਝ ਥਾਵਾਂ ਦੇ ਉੱਤੇ, ਤੇ ਉਹਨਾਂ ਦੇ ਵਿੱਚੋਂ ਇੱਕ ਸੀਟ ਹੈਗੀ ਹੈ ਸੰਗਰੂਰ ਦੀ ਵੀ, ਤਾਂ ਸੰਗਰੂਰ ਤੋਂ ਉਮੀਦਵਾਰੀ ਵੀ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ ਜਾਂ ਕੋਈ ਪਾਰਟੀ ਦੇ ਨਾਲ ਗੱਲ ਹੋ ਸਕਦੀ ਹੈ। ਪੋਸਿਬਿਲਿਟੀ ਹੈ, ਹੁੰਦਾ ਨਹੀਂ ਹੁੰਦਾ ਬਾਅਦ ਦੀ ਗੱਲ ਹੈ, ਪਰ ਆਮ ਤੌਰ ਤੇ ਜਦੋਂ ਕੋਈ ਪੋਲੀਟੀਕਲ ਆਗੂ ਆਪਣੀ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਜਾਂਦਾ ਤਾਂ ਫਿਰ ਸਿੱਧੇ ਤੌਰ ਤੇ ਗੱਲ ਟਿਕਟ ਦੀ ਹੁੰਦੀ ਹੈ। ਔਰ ਬੇਸ਼ੱਕ ਕਿਹਾ ਜਾਂਦਾ ਕਿ ਅਸੀਂ ਕੋਈ ਮਨਸ਼ਾ ਦੇ ਨਾਲ ਨਹੀਂ ਆਏ ਕਿ ਟਿਕਟ ਮਿਲੇਗੀ ਨਹੀਂ ਮਿਲੇਗੀ, ਪਰ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਦੇਖੋ ਅੰਦਰ ਖਾਤੇ ਗੱਲ ਤਾਂ ਹੋਈ ਹੁੰਦੀ ਹੈ ਕਿ ਜੇਕਰ ਅਸੀਂ ਉੱਥੇ ਜਾ ਰਹੇ ਹਾਂ ਤਾਂ ਫਿਰ ਸਾਡਾ ਜਿਹੜੀ ਇੱਧਰ ਨਾਰਾਜ਼ਗੀ ਸੀ ਫਿਰ ਜੇ ਜਾ ਕੇ ਉੱਧਰ ਵੀ ਸੇਮ ਨਾਰਾਜ਼ਗੀ ਰਹੀ ਤਾਂ ਫਿਰ ਫਾਇਦਾ ਕੀ। ਤਾਂ ਹੁਣ ਦੇਖਣਾ ਹੋਏਗਾ ਕਿ ਦਲਬੀਰ ਗੋਲਡੀ ਦਾ ਅਗਲਾ ਸਟੈਪ ਕੀ ਹੁੰਦਾ। ਦਲਬੀਰ ਗੋਲਡੀ ਨੇ ਕਾਂਗਰਸ ਚੋਂ ਅਸਤੀਫਾ ਦੇ ਦਿੱਤਾ ਹੈ, ਕਾਂਗਰਸ ਛੱਡ ਦਿੱਤੀ ਹੈ। ਲੋਕ ਸਭਾ ਚੋਣ ਜਿਹੜੀ ਜ਼ਿਮਨੀ ਚੋਣ ਸੀ ਦੋ ਹਜ਼ਾਰ ਬਾਈ ਦੀ, ਉਹ ਲੜੇ ਸੀ, ਹਾਲਾਂਕਿ ਜਿੱਤ ਹਾਸਲ ਨਹੀਂ ਕਰ ਸਕੇ, ਸਿਮਰਨਜੀਤ ਸਿੰਘ ਮਾਨ ਜਿੱਤੇ ਸੀ। ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਸੀ ਜਦੋਂ sukhpal khaira ਨੂੰ ਟਿਕਟ ਦਿੱਤੀ ਗਈ ਕਿ ਜਦੋਂ ਜਦੋਂ ਪਾਰਟੀ ਨੂੰ ਜ਼ਰੂਰਤ ਸੀ ਉਸ ਸਮੇਂ ਤੁਸੀਂ ਮੈਨੂੰ ਮੂਹਰੇ ਕਰ ਦਿੱਤਾ, ਅੱਗੇ ਕਰ ਦਿੱਤਾ, ਤੇ ਹੁਣ ਜਦੋਂ ਟਿਕਟ ਦੇਣ ਦਾ ਸਮਾਂ ਆਇਆ ਤਾਂ ਤੁਸੀਂ ਮੈਨੂੰ ਪਿੱਛੇ ਕਰ ਦਿੱਤਾ। ਦਲਬੀਰ ਗੋਲਡੀ ਇਹ ਵੀ ਕਹਿੰਦੇ ਨਜ਼ਰ ਆਏ ਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ ਤਾਂ ਸੰਗਰੂਰ ਦੀ ਲੋਕ ਸਭਾ ਵਾਲੀ ਸੀਟ ਖਾਲੀ ਹੋ ਗਈ ਤੇ ਉੱਥੇ ਬਾਈ ਇਲੈਕਸ਼ਨ ਹੋਇਆ, ਤਾਂ ਉਸ ਸਮੇਂ ਜਿਹੜੇ ਲੀਡਰ ਨੇ ਕੋਈ ਲੜਨ ਨੂੰ ਤਿਆਰ ਨਹੀਂ ਸੀ ਕਿ ਜਾ ਕੇ ਸੰਗਰੂਰ ਅਸੀਂ ਇਲੈਕਸ਼ਨ ਲੜ ਲਈਏ। ਕਹਿੰਦੇ ਮੈਂ ਉਸ ਸਮੇਂ ਵੀ ਪਾਰਟੀ ਨੇ ਆਦੇਸ਼ ਦਿੱਤਾ ਤੇ ਮੈਂ ਇੱਥੇ ਆ ਕੇ ਇਲੈਕਸ਼ਨ ਲੜਿਆ, ਸੰਗਰੂਰ ਦੇ ਵਿੱਚ ਇਲੈਕਸ਼ਨ ਲੜਿਆ। ਜਦੋਂ ਭਗਵੰਤ ਮਾਨ ਧੂਰੀ ਤੋਂ ਇਲੈਕਸ਼ਨ ਲੜ ਰਹੇ ਸੀ ਉਸ ਸਮੇਂ ਵੀ ਮੈਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਖੈਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਦਲਬੀਰ ਗੋਲਡੀ ਜਿਹੜੀ ਨਾਰਾਜ਼ਗੀ ਸੀ sukhpal khaira